ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਕੱਟਣ ਜਾ ਰਹੇ ਹਾਂ ਆਪਣਾ ਵੀਹਵਾਂ ਸ਼ਹੀਦੀ ਚੁਪਹਿਰਾ ਸਾਹਿਬ ਤੇ ਵਾਹਿਗੁਰੂ ਮਿਹਰ ਕਰੇ। ਆਪਣੇ ਸਭ ਕੁਝ ਤਿਆਰ ਹੈ, ਆਪਣਾ ਜੋਤ ਤਿਆਰ ਹੈ ਦੇਸੀ ਘਿਓ ਦੀ, ਦੇਸੀ ਘਿਓ ਦੇ ਦੇਗ ਤਿਆਰ ਹੈ, ਗੁਟਕਾ ਸਾਹਿਬ ਤਿਆਰ ਹੈ, ਜਲ ਤਿਆਰ ਹੈ। ਤੇ ਕਰਦੇ ਹਾਂ ਆਪਣਾ ਪਹਿਲਾ ਪਾਠ, ਪੰਜ ਬਾਣੀਆਂ ਜਪਜੀ ਸਾਹਿਬ ਜੀ ਦੀਆਂ, ਦੋ ਬਾਣੀ ਚੌਪਈ ਸਾਹਿਬ ਦੀਆਂ ਆਰੰਭ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਆਪਣਾ ਪਹਿਲੇ ਪਾਠ ਦੋਵੇਂ ਸੰਪੂਰਨ ਹੋ ਗਏ ਆ। ਹੁਣ ਆਪਾਂ ਪੰਦਰਾਂ ਕੁ ਮਿੰਟ ਆਰਾਮ ਕਰਾਂਗੇ, ਪੰਦਰਾਂ ਕੁ ਮਿੰਟ ਵਾਹਿਗੁਰੂ ਦਾ ਜਾਪ ਕਰਕੇ ਤੇ ਫਿਰ ਆਪਣਾ ਦੋ ਵਜੇ ਆਪਣਾ ਸੁਖਮਨੀ ਸਾਹਿਬ ਦੀ ਬਾਣੀ ਆਰੰਭ ਕਰਾਂਗੇ। ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਆਪਣਾ ਆਰਾਮ ਵੀ ਹੋ ਗਿਆ ਤੇ ਜਾਪ ਵੀ ਹੋ ਗਿਆ ਵਾਹਿਗੁਰੂ ਦਾ। ਤੇ ਹੁਣ ਆਪਣਾ ਕਰਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ ਆਰੰਭ। ਤੇ ਸ਼ਹੀਦਾਂ ਸਾਹਿਬ ਤੇ ਹੋ ਗਈ ਹੈ ਬਾਣੀ ਆਰੰਭ, ਤੇ ਆਪਾਂ ਵੀ ਕਰਦੇ ਹਾਂ ਸ਼ੁਰੂ ਆਰੰਭ, ਤੇ ਵਾਹਿਗੁਰੂ ਮਿਹਰ ਕਰੇ ਜੀ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਅੱਜ ਦਾ ਪਾਠ ਆਪਣਾ ਸੰਪੂਰਨ ਹੋ ਗਿਆ ਵਾ ਤੇ ਵੀਹ ਸ਼ਹੀਦੀ ਚੁਪਹਿਰਾ ਸਾਹਿਬ ਕੱਟੇ ਗਏ ਆਪਣੇ। ਤੇ ਵਾਹਿਗੁਰੂ ਮਿਹਰ ਕਰੇ, ਜੇ ਕੋਈ ਗਲਤੀ ਮਲਤੀ ਹੋਵੇ ਤਾਂ ਉਹਦੇ ਲਈ ਮਾਫੀ ਆ, ਤੇ ਬਾਕੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ।